ਮੇਰੇ ਸਮੇਤ ਇਹ ਦੋ ਨੁਕਤੇ ਬਹੁਤ ਜ਼ਰੂਰੀ ਨੇ। ਇੱਕ ਹੈ ਸੰਘਰਸ਼, ਇੱਕ ਹੈ ਸਮਰਪਣ। ਸੰਘਰਸ਼ ਕੀ ਹੈ? ਆਪਾਂ ਹੁਣੇ ਸ਼ਬਦ ਸਾਂਝਾ ਕੀਤਾ ਪਵਿੱਤਰ, ਝੱਖੜ ਝਾਕੀ ਮੀਂਹ ਬਰਸੈ, ਭੀ ਘੁਰ ਦੇਖਣ ਜਾਈ। ਇਹ ਸੰਘਰਸ਼ ਹੈ। ਤੇ ਸਮਰਪਣ ਕੀ ਹੈ? ਜਿਉ ਪ੍ਰਾਣੀ ਜਲ ਬਿਨ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇਹ ਸਮਰਪਣ ਵੀ ਤੇਰੇ ਤੋਂ ਬਗੈਰ ਨਹੀਂ ਰਹਿ ਸਕਦਾ। ਸੰਘਰਸ਼ ਦੇ ਵਿੱਚੋਂ ਸਮਰਪਣ ਨਿਕਲੇਗਾ, ਸੰਘਰਸ਼ ਦੇ ਵਿੱਚੋਂ ਮੰਜ਼ਿਲ ਨਿਕਲਦੀ ਹੈ। ਅਸੀਂ ਸੰਘਰਸ਼ ਕਰਾਂਗੇ, ਅੰਮ੍ਰਿਤ ਵੇਲੇ ਉੱਠਣ ਦਾ ਸੰਘਰਸ਼ ਕਰਾਂਗੇ ਤਾਂ ਸਮਰਪਣ ਕਰਾਂਗੇ ਨਾ ਅਸੀਂ। ਜੇ ਸਵੇਰੇ ਉੱਠਿਆ ਹੀ ਨਾ ਮਨੁੱਖ, ਗੁਟਕਾ ਸਾਹਿਬ ਚੱਕਿਆ ਹੀ ਨਹੀਂ, ਸੰਘਰਸ਼ ਕੀਤਾ ਹੀ ਨਹੀਂ, ਫਿਰ ਸਮਰਪਣ ਕੀ ਕਰਾਂਗੇ ਅਸੀਂ? ਜੇ ਸੰਘਰਸ਼ ਦੀ ਭਾਵਨਾ ਨਹੀਂ ਹੈ ਤੇ ਸਮਰਪਣ ਦੀ ਵੀ ਭਾਵਨਾ ਨਹੀਂ ਹੋਵੇਗੀ। ਜੇ ਸੰਘਰਸ਼ ਹੈ ਤਾਂ ਤੁਸੀਂ ਤੁਰੋਗੇ। ਸੰਘਰਸ਼ ਦੀ ਸੰਭਾਵਨਾ ਹੈ ਵੀ ਆਹ ਫਲਾਣੀ ਚੀਜ਼ ਮੈਂ ਪ੍ਰਾਪਤ ਕਰਨੀ ਹੈ, ਉਹਦੇ ਪ੍ਰਤੀ ਤੁਹਾਡੇ ਅੰਦਰ ਜੇ ਸੰਘਰਸ਼ ਦੀ ਭਾਵਨਾ ਹੈ ਤਾਂ ਤੁਸੀਂ ਉਹ ਮੰਜ਼ਿਲ ਪ੍ਰਾਪਤ ਕਰੋਗੇ। ਜੇ ਸੰਘਰਸ਼ ਦੀ ਭਾਵਨਾ ਨਹੀਂ ਨਾ, ਤੇ ਮਨੁੱਖ ਜਿੰਨਾ ਮਰਜ਼ੀ ਆਖ ਦੇਵੇ ਜੀ ਫਲਾਣੀ ਮੰਜ਼ਿਲ ਪ੍ਰਾਪਤ ਕਰਨੀ ਹੈ, ਮੈਂ ਆਹ ਕੁਝ ਹਾਸਲ ਕਰਨਾ ਹੈ, ਕੁਝ ਨਹੀਂ ਹਾਸਲ ਕਰ ਸਕਦਾ ਜੇ ਸੰਘਰਸ਼ ਨਹੀਂ ਹੈ ਤਾਂ। ਉਹ ਮੰਜ਼ਿਲ ਨੂੰ ਤਾਂ ਆਪਣਾ ਆਪ ਸਮਰਪਣ ਕਰੇਗਾ ਨਾ, ਤੇ ਜੇ ਸੰਘਰਸ਼ ਕਰੇਗਾ ਉਹ। ਹੁਣ ਸਾਹਿਬ ਜੀ ਕਹਿੰਦੇ ਜੇ ਸੰਘਰਸ਼ ਹੈ ਅੰਮ੍ਰਿਤ ਵੇਲੇ ਉੱਠਣ ਦਾ, ਹੈ ਤਾਂ ਇਹ ਵੀ ਸੰਘਰਸ਼ ਅੰਮ੍ਰਿਤ ਵੇਲੇ ਉੱਠਣ ਦਾ। ਮੈਂ ਸਮਝਦਾ ਵੀ 5 ਮਿੰਟ ਚੌਂਕੜਾ ਮਾਰ ਕੇ ਧਿਆਨ ਲਾਣਾ ਉਸ ਪਰਮਾਤਮਾ ਦੀ ਯਾਦ 'ਚ, ਇਹ ਵੀ ਬੜਾ ਵੱਡਾ ਸੰਘਰਸ਼ ਹੈ ਜੋ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ ਹੈ। ਇਹ ਤਾਂ ਮਨੁੱਖ ਤਾਂ, ਮਾਫ ਕਰਿਓ, ਕਈ ਵਾਰੀ ਸਨਮੁਖ ਖੜੋ ਕੇ ਵੀ ਅਰਦਾਸ ਕਰਦਾ ਪਿਆ ਹੁੰਦਾ ਹੈ ਨਾ, ਜਾਂ ਗੁਰੂ ਅੱਗੇ ਸਨਮੁਖ ਖੜੋਤਾ ਪਿਆ ਹੁੰਦਾ ਹੈ, ਤੇ ਫਿਰ ਵੀ ਮਨ ਇੱਧਰ ਉੱਧਰ ਹੀ ਹੋ ਜਾਂਦਾ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਖਰੇ ਕਿੱਧਰ ਚਲਾ ਗਿਆ। ਫਿਰ ਬਾਅਦ ਚ ਸਾਨੂੰ ਪਤਾ ਲੱਗਦਾ ਸੀ ਕੁਝ ਕਹਿ ਰਹੇ ਸੀ ਗੁਰੂ, ਕੁਝ ਆਖ ਰਹੇ ਸੀ ਗੁਰੂ। ਹੈ ਤਾਂ ਸੰਘਰਸ਼, 5 ਮਿੰਟ ਵੀ ਜੁੜਨਾ ਸੰਘਰਸ਼ ਹੈ। ਸਾਹਿਬ ਜੀ ਕਹਿੰਦੇ ਸੰਘਰਸ਼ ਕਰੇਗਾ ਤੇ ਸਮਰਪਣ ਕਰੇਗਾ ਨਾ। ਅੰਮ੍ਰਿਤ ਵੇਲੇ ਉੱਠਣ ਦਾ, ਗੁਟਕਾ ਸਾਹਿਬ ਚੱਕਣ ਦਾ, ਇਸ਼ਨਾਨ ਪਾਣੀ ਕਰਨ ਦਾ ਸੰਘਰਸ਼ ਕਰੇਗਾ, ਗੁਰੂ ਘਰ ਆਉਣ ਦਾ ਸੰਘਰਸ਼ ਕਰੇਗਾ ਤੇ ਫਿਰ ਸਮਰਪਣ ਕਰੇਗਾ। ਜੇ ਸੰਘਰਸ਼ ਹੀ ਨਹੀਂ ਤੇ ਸਮਰਪਣ ਵੀ ਨਹੀਂ ਹੋਣਾ, ਕੁਝ ਸਮਰਪਣ ਵੀ ਨਹੀਂ ਕਰ ਸਕਦੇ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 12 ਸਾਲ ਦਾ ਸੰਘਰਸ਼ ਹੈ।
ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ 7 ਸਾਲ ਦਾ ਸੰਘਰਸ਼ ਹੈ, ਫੇਰ ਹੀ ਸਮਰਪਣ, ਫੇਰ ਹੀ ਤਖਤਾਂ ਦੇ ਮਾਲਕ ਬਣੇ। ਸਮਰਪਣ ਦਾ ਭਾਵ ਕੀ ਹੈ? ਗੁਰੂ ਨੂੰ ਸਮਰਪਣ ਦਾ ਕੇਵਲ ਵਾਹਿਗੁਰੂ ਜੀ ਆਖਣ ਮਾਤਰ ਨਹੀਂ ਹੈ। ਮੇਰੇ ਵਰਗਾ ਆਖਦੇ ਜੀ ਅਸੀਂ ਗੁਰੂ ਨਾਲ ਜੁੜੇ ਹੋਏ ਹਾਂ ਜੀ, ਕਈ ਸਾਲਾਂ ਤੋਂ ਜੁੜੇ। ਜੁੜਨ ਦਾ ਭਾਵ ਕੀ ਹੈ? ਸਮਰਪਣ ਕਰਨਾ। ਕੇਵਲ ਆਖਣ ਮਾਤਰ ਥੋੜੀ ਹੈ ਵੀ ਇੰਨੇ ਸਾਲਾਂ ਤੋਂ ਅਸੀਂ ਬਾਣੀ ਪੜ੍ਹਦੇ ਆ ਰਹੇ ਹਾਂ ਜੀ, ਕਈ ਸਾਲਾਂ ਤੋਂ ਜੁੜੇ ਹੋਏ ਹਾਂ। ਜੁੜਨ ਦਾ ਭਾਵ ਕੀ? ਗੁਰੂ ਦੀ ਇੱਕ ਇੱਕ ਗੱਲ ਨੂੰ ਮੰਨਣਾ, ਤਾਂ ਅਸੀਂ ਜੁੜੇ ਹਾਂ। ਹੁਣ ਸਾਹਿਬ ਜੀ ਕਹਿੰਦੇ, ਜਿਹੜੇ ਅੰਮ੍ਰਿਤ ਵੇਲੇ ਖੜੇ ਹੀ ਨਹੀਂ ਹੋ ਸਕੇ, ਜਿਨ੍ਹਾਂ ਨੇ ਨਾਮ ਬਾਣੀ ਜਪਿਆ ਹੀ ਨਹੀਂ, ਉਹ ਭਾਵੇਂ ਜਿੰਨਾ ਮਰਜ਼ੀ ਆਖੀ ਜਾਣ ਅਸੀਂ ਗੁਰੂ ਘਰ ਨਾਲ ਜੁੜੇ। ਉਹ ਫਿਰ ਗੁਰੂ ਘਰ ਨਾਲ ਜੁੜੇ, ਗੁਰੂ ਨਾਲ ਨਹੀਂ ਜੁੜੇ। ਫਿਰ ਉਹ ਘਰ ਨਾਲ ਜੁੜਨਾ ਤਾਂ ਸਹਿਜੀ ਜਿਹੀ ਬਾਤ ਹੈ ਨਾ, ਸੰਘਰਸ਼ ਤਾਂ ਗੁਰੂ ਨਾਲ ਜੁੜਨ ਦਾ ਹੈ। ਸਮਰਪਣ ਦਾ ਭਾਵ ਕੀ ਹੈ? ਜੇ ਅਸੀਂ ਗੁਰੂ ਕੋਲ ਆ ਕੇ ਇਹ ਗੱਲ ਆਖਦੇ ਆ ਨਾ ਵੀ ਸਾਨੂੰ ਆਹ ਵੀ ਦੇ, ਸਾਨੂੰ ਉਹ ਵੀ ਦੇ, ਸਾਡੇ ਜੀਵਨ 'ਚ ਆਹ ਨਾ ਹੋਵੇ, ਉਹ ਨਾ ਹੋਵੇ, ਅਸੀਂ ਸਮਰਪਣ ਨਹੀਂ ਕੀਤਾ। ਹਾਂ, ਜਦੋਂ ਅਸੀਂ ਗੁਰੂ ਨੂੰ ਇਹ ਆਖਤਾ, ਜੋ ਤੂੰ ਸਾਡੇ ਜੀਵਨ 'ਚ ਵਰਤਾਏਂਗਾ, ਜੋ ਤੂੰ ਕਰੇਂਗਾ, ਉਹ ਤੇਰਾ ਹੁਕਮ ਹੋਵੇਗਾ, ਤੇਰਾ ਭਾਣਾ, ਉਹ ਸਮਰਪਣ ਹੈ। ਇਹਦੇ ਵਿੱਚੋਂ ਸ਼ਬਦ ਸਾਂਝਾ ਕਰਾਂ। ਜੇ ਸੁਖ ਦੇ ਤਾਂ ਤੁਝੈ ਅਰਾਧਿਆ, ਦੁਖ ਭੀ ਤੁਝੈ ਧਿਆਈ। ਇਹ ਕੀ ਹੈ? ਸਮਰਪਣ। ਦੁੱਖ ਦੇ, ਸੁੱਖ ਦੇ, ਤੈਨੂੰ ਲਾਂਭਾ ਨਹੀਂ ਦਵਾਂਗਾ। ਅੱਤ ਦਾ ਦੁੱਖ ਦੇ ਦੇ, ਅੱਤ ਦਾ ਸੁੱਖ ਦੇ ਦੇ, ਪਰ ਤੇਰੇ ਨਾਮ ਨੂੰ ਨਹੀਂ ਛੱਡਾਂਗਾ ਮੈਂ ਕਦੇ। ਇਹ ਕੀ ਹੈ? ਸਮਰਪਣ ਹੈ। ਇਹ ਆਪਣਾ ਆਪ ਸੌਂਪਣਾ। ਜੋ ਗੁਰੂ ਵਰਤਾ ਰਿਹਾ ਜੀਵਨ ਚ, ਤੁਸੀਂ ਉਹਦਾ ਸ਼ੁਕਰਾਨਾ ਵੀ ਕਰ ਦੋਗੇ ਨਾ ਸਾਹਿਬ ਜੀ ਦੇ ਕੋਲ ਆ ਕੇ, ਤੇ ਸਾਹਿਬ ਆਖਣਗੇ ਤੂੰ ਸਮਰਪਣ ਕਰਦਾ। ਅੱਜ ਇਹ ਅਵਸਥਾ ਏ, ਚਾਰ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਿਖੋਟ ਗਵਾਵੈ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਿਖੋਟ ਗਵਾਵੈ। ਵੀ ਇੱਕ ਵਸਤੂ ਨਹੀਂ ਮਿਲੀ, ਉਹਦਾ ਲਾਂਭਾ ਦੇਤਾ, ਬਾਕੀ ਵਸਤੂਆਂ ਪਈਆਂ ਨੇ ਕੋਲ, ਉਹਦਾ ਸ਼ੁਕਰਾਨਾ ਨਹੀਂ ਕੀਤਾ। ਸਾਹਿਬ ਕਹਿੰਦੇ ਤੂੰ ਸਮਰਪਣ ਨਹੀਂ ਕੀਤਾ ਗੁਰੂ ਨੂੰ। ਅਜੇ ਲਾਂਭਿਆਂ ਦੀ ਲਿਸਟ ਹੀ ਬਣਾ ਕੇ ਬੈਠਾ ਹੋਇਆ। ਸਮਰਪਣ, ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਇਹ ਸਮਰਪਣ ਹੈ।
ਦੁੱਖ ਵੀ ਦਵੇਂ, ਉਹਨੂੰ ਮੈਂ ਸੁੱਖਾਂ ਵਾਂਗ ਹੀ ਹੰਢਾਵਾਂਗਾ। ਹੈ ਔਖਾ? ਔਖਾ ਨਹੀਂ, ਬਹੁਤ ਔਖਾ ਹੈ। ਸੁੱਖ ਨੂੰ ਮਨੁੱਖ ਕਿਸ ਤਰ੍ਹਾਂ ਹੰਢਾਉਂਦਾ? ਹੱਸ ਖੇਡ ਕੇ, ਬੜੇ ਆਨੰਦ ਦੇ ਵਿੱਚ। ਤੇ ਦੁੱਖ ਨੂੰ ਇਸ ਤਰ੍ਹਾਂ ਨਹੀਂ ਹੰਢਾ ਸਕਦਾ। ਜੇ ਦੁੱਖ ਆ ਗਿਆ, ਉਦੋਂ ਚਿਹਰਾ ਵੀ ਕੁਝ ਹੋਰ, ਰਹਿਣ ਸਹਿਣ ਦਾ ਢੰਗ ਵੀ ਹੋਰ, ਤੇ ਘਰ ਦਾ ਮਾਹੌਲ ਵੀ ਕੁਝ ਹੋਰ। ਜੇ ਸੁੱਖ ਆ ਗਿਆ, ਉਦੋਂ ਵੀ ਮਾਹੌਲ ਕੁਝ ਹੋਰ। ਪਰ ਤੁਸੀਂ ਧਿਆਨ ਦਿਓ, ਸੁਰਤ ਲੈ ਕੇ ਜਾਇਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਤੇ। ਤਖਤ ਤੇ ਬੈਠੇ ਉਦੋਂ ਵੀ ਸ਼ੁਕਰਾਨਾ, ਕੰਡਿਆਂ ਦੇ ਸੱਥਰ ਤੇ ਬੈਠ ਕੇ ਉਦੋਂ ਵੀ ਸ਼ੁਕਰਾਨਾ। ਚਿਹਰਾ ਨਹੀਂ ਮੁਰਝਾਇਆ ਉਹਨਾਂ ਦਾ। ਜੇ ਤਖਤ ਤੇ ਬੈਠੇ ਸੀ, ਉਦੋਂ ਵੀ ਆਨੰਦ 'ਚ ਸੀ। ਸਰਬੰਸ ਵਾਰ ਕੇ, ਆਪਣੇ ਪੁੱਤ ਵਾਰ ਕੇ, ਪਿਤਾ ਨੂੰ ਵਾਰ ਕੇ, ਮਾਂ ਨੂੰ ਵਾਰ ਕੇ, ਸਭ ਕੁਝ ਵਾਰ ਕੇ, ਫਿਰ ਵੀ ਬੈਠਾ ਹੋਇਆ, ਫਿਰ ਵੀ ਸ਼ੁਕਰਾਨਾ, ਫਿਰ ਵੀ ਉਹ ਆਨੰਦ 'ਚ ਹੈ। ਉੱਥੇ ਭਾਵ ਕੀ ਹੈ? ਦੁੱਖ ਵਿੱਚ ਸੁੱਖ ਮਲਾਈ। ਇਹ ਅਵਸਥਾ ਹਰ ਕਿਸੇ ਨੂੰ ਨਹੀਂ ਮਿਲਦੀ, ਜਿਹੜੇ ਸਮਰਪਣ ਕਰਦੇ ਨੇ ਵੀ ਦੁੱਖ ਵਿੱਚ ਵੀ ਉਹਨੂੰ ਸੁੱਖਾਂ ਦੇ ਨਿਆਈ ਬਤੀਤ ਕਰਨਾ। ਹਰ ਕਿਸੇ 'ਚ ਜ਼ੋਰ ਥੋੜ੍ਹੀ ਹੈ ਇਸ ਗੱਲ ਦਾ, ਹਰ ਕਿਸੇ 'ਚ ਸਮਰੱਥਾ ਥੋੜ੍ਹੀ ਹੈ। ਮਨੁੱਖ ਤਾਂ, ਮਾਫ ਕਰਿਓ, ਮੇਰੇ ਸਮੇਤ ਬੇਨਤੀ ਵੀ ਇੰਨਾ ਕੱਚਾ ਹੋ ਗਿਆ ਅੰਦਰੋਂ, ਨਾ ਮਾਤਰ ਵੀ ਦੁੱਖ ਆ ਜੇ ਤਾਂ ਬੜੀ ਚਿੰਤਾ ਦੀ ਗਹਿਰਾਈ 'ਚ ਡਿੱਗ ਜਾਂਦਾ ਹੈ। ਤੇ ਉਹਦਾ ਕਾਰਨ ਕੀ ਹੈ? ਅਭਿਆਸ ਨਹੀਂ ਹੈ, ਨੇਮ ਨਹੀਂ ਹੈ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਇਹ ਸਭ ਤੋਂ ਵੱਡਾ ਸਮਰਪਣ। ਸਾਹਿਬ ਕਹਿੰਦੇ, ਲੋੜ ਵੀ ਪਈ, ਮੈਂ ਆਪਣਾ ਤਨ ਮਨ ਕੱਟ ਕੱਟ ਕੇ ਤੇਰੇ ਅੱਗੇ ਸਮਰਪਣ ਕਰ ਦਿਆਂ, ਅਗਨੀ 'ਚ ਸਾੜ ਦਿਆਂਗਾ। ਸਮਰਪਣ। ਭਾਈ ਮਤੀ ਦਾਸ ਜੀ ਆਰੇ ਦੇ ਥੱਲੇ ਖੜੋਤੇ ਤੇ ਫਿਰ ਵੀ ਕਹਿੰਦੇ, ਮੇਰਾ ਮੁਖ ਗੁਰੂ ਵੱਲ ਹੋਵੇ। ਸਮਰਪਣ ਹੈ, ਆਪਣਾ ਆਪ ਸਮਰਪਣ ਕੀਤਾ। ਨਹੀਂ ਤਾਂ ਜ਼ਿੰਦਗੀ ਜਿਹੜੀ ਹੈ, ਇਹ ਜਿਹੜੀ ਲਾਈਫ ਹੈ, ਕਿਹਨੂੰ ਪਿਆਰੀ ਨਹੀਂ? ਹਰ ਕੋਈ ਚਾਹੁੰਦਾ ਵੀ ਇਹਦੇ ਚ ਆਨੰਦ ਹੀ ਆਨੰਦ ਹੋਵੇ। ਪਰ ਜਦੋਂ ਸਮਰਪਣ, ਇਸ ਲਈ ਸੰਘਰਸ਼ ਤੋਂ ਬਗੈਰ ਸਮਰਪਣ ਨਹੀਂ ਕੀਤਾ ਜਾ ਸਕਦਾ। ਸੰਘਰਸ਼, ਮੈਂ ਫਿਰ ਬੇਨਤੀ ਕਰਦੇ, ਸੰਘਰਸ਼ ਕੀ ਹੈ? ਅਭਿਆਸ, ਨੇਮ ਦੇ ਪੱਕੇ ਹੋਣਾ, ਨਿਤਨੇਮ ਦੇ ਪੱਕੇ ਹੋਣਾ। ਜੋ ਵੀ ਤੁਸੀਂ ਗੁਰਬਾਣੀ ਦੇ ਪ੍ਰਤੀ ਨੇਮ ਬਣਾਇਆ, ਉਹਨੂੰ ਨਿਰੰਤਰ ਜਾਰੀ ਰੱਖੀਏ, ਬਸ ਨਿਰੰਤਰ ਜਾਰੀ ਰੱਖੀਏ।
ਇਸ ਚੱਕਰਾਂ 'ਚ ਨਾ ਪਿਓ ਵੀ 20 ਦਿਨ, 40 ਦਿਨ ਬਸ, ਉਸ ਤੋਂ ਬਾਅਦ ਨਹੀਂ। ਫਿਰ ਤੁਸੀਂ ਗਿਣਤੀ ਮਿਣਤੀ ਦੇ ਚੱਕਰਾਂ 'ਚ ਰਹਿ ਜਾਓਗੇ, ਗੁਰੂ ਵੱਲ ਧਿਆਨ ਨਹੀਂ ਜਾਣਾ ਫਿਰ, ਗੁਰੂ ਦੇ ਸ਼ਬਦ ਵੱਲ। ਪਰ ਨਿਰੰਤਰ ਜਾਰੀ ਰੱਖੋ ਹਮੇਸ਼ਾ। ਸਾਹਿਬ ਤੇ ਆਖਦੇ ਵੀ ਹਰ ਵਕਤ ਸਾਰੀ ਉਮਰ ਤੇਰਾ ਨੇਮ ਜਿਹੜਾ ਪੱਕਾ ਹੋਣਾ ਚਾਹੀਦਾ ਹੈ। ਤੇ ਨੇਮ ਦੇ ਪੱਕੇ ਹੋਣਾ ਇੱਕ ਸੰਘਰਸ਼ ਕਰਨਾ ਹੈ, ਅਭਿਆਸ ਦੇ ਪੱਕੇ ਹੋਣਾ ਇੱਕ ਸੰਘਰਸ਼ ਕਰਨਾ ਹੈ। ਇਹ ਤੁਸੀਂ ਸੰਘਰਸ਼ ਕਰੋਗੇ, ਫਿਰ ਤੁਸੀਂ ਸਮਰਪਣ ਵੀ ਕਰੋਗੇ, ਗੁਰੂ ਨੂੰ ਆਪਣਾ ਸੌਂਪੋਗੇ। ਜਦੋਂ ਤੁਸੀਂ ਆਪਣਾ ਆਪ ਸੌਂਪ ਦੋਗੇ, ਸਮਰਪਣ ਕਰ ਦੋਗੇ ਗੁਰੂ ਨੂੰ, ਫਿਰ ਯਾਦ ਰੱਖਿਓ, ਗੁਰੂ ਨੇ ਤੁਹਾਡੇ ਅੰਦਰੋਂ ਭਰਮ ਭੁਲੇਖੇ ਬਾਹਰ ਕੱਢ ਕੇ ਅੰਦਰ ਨਾਮ ਟਿਕਾ ਦੇਣਾ ਹੈ, ਬੰਦਗੀ ਟਿਕਾ ਦੇਣੀ ਹੈ। ਗੁਰ ਪੂਰੈ, ਜਿਹੜੀ ਆਪਾਂ ਬੇਨਤੀ ਕਰ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਿਆਰੇ ਬਚਨ, ਗੁਰ ਪੂਰੈ ਹਰ ਨਾਮ ਦਿੜਾਇਆ। ਗੁਰੂ ਨੇ ਜਿਸ ਮਨੁੱਖ ਦੇ ਹਿਰਦੇ 'ਚ ਨਾਮ ਪੱਕਾ ਕੀਤਾ, ਤਿਨ ਵਿੱਚੋਂ ਭਰਮ ਚੁਕਾਇਆ। ਉਹਨਾਂ ਦੇ ਜੀਵਨ 'ਚ ਭਰਮ ਭੁਲੇਖੇ, ਵਿਕਾਰ, ਮੋਹ ਮਾਇਆ ਸਭ ਦੂਰ ਹੋ ਗਏ। ਫਿਰ ਹੋਇਆ ਕੀ? ਰਾਮ ਨਾਮ ਹਰ ਕੀਰਤ ਗਾਈ, ਕਰ ਚਾਨਣ ਮੱਗ ਦਿਖਾਇਆ। ਮੱਗ ਦਾ ਭਾਵ ਇੱਥੇ ਮਾਰਗ, ਰਸਤਾ। ਕਹਿੰਦੇ ਫਿਰ ਉਹ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ। ਕਹਿੰਦੇ ਫਿਰ ਪਰਮਾਤਮਾ ਨੇ ਉਹਨੂੰ ਇੱਕ ਚੰਗਾ ਰਸਤਾ ਦਿਖਾ ਦਿੱਤਾ ਵੀ ਆਹ ਰਸਤੇ ਤੇ ਚੱਲਣਾ ਹੈ। ਝੂਠ, ਵਿਕਾਰ, ਲੋਭ, ਹੰਕਾਰ, ਮਾੜੇ ਖਿਆਲ, ਇਹ ਰਸਤੇ ਸਾਰੇ ਬੰਦ ਹੋ ਗਏ। ਸਿਰਫ ਇੱਕ ਸੱਚ ਦਾ ਰਸਤਾ ਖੁੱਲ੍ਹ ਗਿਆ, ਜਿਹਦੇ ਉੱਤੇ ਚੱਲਣਾ ਹੈ। ਰਾਮ ਨਾਮ ਹਰ ਕੀਰਤ ਗਾਈ, ਕਰ ਚਾਨਣ, ਗੁਰੂ ਨੇ ਚਾਨਣ ਕੀਤਾ, ਸੋਝੀ ਦਿੱਤੀ, ਸਮਝ ਦਿੱਤੀ ਵੀ ਭਲਿਆ ਆਹ ਰਸਤਾ ਨਹੀਂ ਚੁਣਨਾ ਜਿਹੜਾ ਤੂੰ ਚੁਣਿਆ ਹੋਇਆ ਹੈ। ਵਿਕਾਰਾਂ ਦਾ, ਚੋਰੀ ਠੱਗੀ ਦਾ, ਮੋਹ ਮਾਇਆ ਦਾ, ਨਿੰਦਿਆ ਚੁਗਲੀ ਦਾ, ਇਹ ਰਸਤਾ ਨਹੀਂ ਚੁਣਨਾ। ਸਾਹਿਬ ਕਹਿੰਦੇ ਰਸਤਾ ਚੁਣਨਾ ਸਿਰਫ ਸੱਚ ਦਾ, ਦਇਆ ਦਾ, ਧਰਮ ਦਾ, ਸੰਤੋਖ ਦਾ, ਇਮਾਨਦਾਰੀ ਦਾ। ਕਰ ਚਾਨਣ ਮੱਗ ਦਿਖਾਇਆ, ਹਉਮੈ ਮਾਰ। ਫਿਰ ਅੰਦਰੋਂ ਹਉਮੈ ਨੂੰ ਖਤਮ ਕੀਤਾ। ਹਉਮੈ ਮਾਰ। ਗੁਰੂ ਨਾਲ ਜੇ ਜੁੜਨਾ ਹੈ ਨਾ, ਆਹ ਹਉਮੈ ਹੰਕਾਰ ਦਾ ਬੋਝ ਲਾਹਣਾ ਪੈਣਾ ਹੈ। ਉੱਡਣ ਲਈ ਹਲਕਾ ਹੋਣਾ ਜ਼ਰੂਰੀ ਹੈ। ਚੀਲ ਬਹੁਤੀ ਉੱਚੀ ਉੱਡ ਜਾਂਦੀ ਹੈ ਨਾ, ਫਿਰ ਪਰ ਨਹੀਂ ਮਾਰਦੀ, ਸਿਰਫ ਪਰਾਂ ਨੂੰ ਢਿੱਲਾ ਕਰ ਲੈਂਦੀ ਸਿੱਧਾ ਬਸ। ਫਿਰ ਉਹਨੇ ਆਸਮਾਨ 'ਚ ਹੀ ਤੈਰਨਾ ਸ਼ੁਰੂ ਕਰ ਦਿੱਤਾ ਹੈ।
ਆਤਮਿਕ ਅਵਸਥਾ ਨੂੰ ਬਹੁਤਾ ਉੱਚਾ ਕਰਨ ਲਈ ਨਾ ਇਹ ਹਉਮੈ ਹੰਕਾਰ ਦਾ ਬੋਝ ਲਾਹਣਾ ਪਏਗਾ ਸਾਨੂੰ, ਇਹ ਮੋਹ ਮਾਇਆ ਦਾ ਬੋਝ ਲਾਹਣਾ ਪਏਗਾ, ਫਿਰ ਅਸੀਂ ਤੈਰ ਸਕਾਂਗੇ, ਫਿਰ ਅਸੀਂ ਪਾਰ ਹੋ ਸਕਾਂਗੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜਦੋਂ ਜੋਗੀਆਂ ਦੇ ਕੋਲ ਜਾਂਦੇ ਨੇ ਤੇ ਪਿੱਛੇ ਬਿਠਾ ਦਿੰਦੇ ਨੇ, ਸੰਤ ਫਕੀਰ ਬੈਠੇ ਹੁੰਦੇ ਨੇ, ਪਿੰਡ ਤੋਂ ਬਾਹਰ ਸਾਹਿਬ ਬੈਠੇ ਹੁੰਦੇ, ਦੁੱਧ ਦਾ ਪਿਆਲਾ ਭੇਜ ਦਿੰਦੇ ਨੇ। ਉਹਦਾ ਭਾਵ ਕੀ ਹੈ ਵੀ ਇੱਥੇ ਕੋਈ ਜਗ੍ਹਾ ਨਹੀਂ ਹੈ। ਤੇ ਸਾਹਿਬ ਨੇ ਉਹਦੇ ਉੱਤੇ ਫੁੱਲ ਪਾ ਦਿੱਤਾ, ਫੁੱਲ ਤੈਰ ਪਿਆ। ਸਾਹਿਬ ਜੀ ਨੇ ਅੱਗੋਂ ਜਵਾਬ ਦੇ ਦਿੱਤਾ ਵੀ ਮੈਂ ਫੁੱਲ ਦੇ ਨਿਆਈ ਹਾਂ, ਮੇਰੇ ਉੱਤੇ ਹੰਕਾਰ ਦਾ ਬੋਝ ਨਹੀਂ ਹੈ, ਇਹ ਫੁੱਲ ਦੇ ਵਾਂਗੂ ਹੀ ਤੈਰ ਜਾਣਾ, ਮੈਂ ਪਾਰ ਹੋ ਜਾਣਾ। ਤੇ ਅਸੀਂ ਪਾਰ ਹੀ ਉਦੋਂ ਹੋਵਾਂਗੇ, ਆਤਮਿਕ ਅਵਸਥਾ ਉੱਚੀ ਉਦੋਂ ਬਣੇਗੀ ਜਦੋਂ ਇਹ ਬੋਝ ਲਾਹਵਾਂਗੇ ਅਸੀਂ, ਜਦੋਂ ਵਿਕਾਰਾਂ ਦਾ, ਮੋਹ ਮਾਇਆ ਦਾ ਬੋਝ ਲਾਹਵਾਂਗੇ। ਹਉਮੈ ਮਾਰ, ਫਿਰ ਉਸ ਤੋਂ ਬਾਅਦ ਲਿਵ ਜੁੜੇਗੀ ਸਾਡੀ। ਹਉਮੈ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ। ਫਿਰ ਅੰਦਰ ਨਾਮ ਵਸ ਗਿਆ। ਹਉਮੈ ਦੂਰ ਹੋਈ, ਫਿਰ ਮਨ ਦਾ ਖਿਆਲ ਇੱਧਰਲੇ ਪਾਸੇ ਆਇਆ, ਹਉਮੈ ਤੋਂ ਟੁੱਟਿਆ, ਮੋਹ ਮਾਇਆ ਤੋਂ ਖਿਆਲ ਟੁੱਟਿਆ, ਫਿਰ ਗੁਰੂ ਵੱਲ ਖਿਆਲ ਆਇਆ। ਜਦੋਂ ਗੁਰੂ ਵੱਲ ਖਿਆਲ ਆਇਆ, ਗੁਰਬਾਣੀ ਵੱਲ ਖਿਆਲ ਆਇਆ, ਕਹਿੰਦੇ ਫਿਰ ਅੰਦਰ ਨਾਮ ਵਸਿਆ, ਫਿਰ ਗੁਰਬਾਣੀ ਵਸੀ ਅੰਦਰ। ਜਦੋਂ ਗੁਰਬਾਣੀ ਵਸ ਗਈ ਤੇ ਸਾਹਿਬ ਜੀ ਕਹਿੰਦੇ ਫਿਰ ਜਿਹੜਾ ਜੀਵਨ ਸਫਲਾ ਹੋ ਗਿਆ, ਇਹ ਭਰਮ ਭੁਲੇਖੇ ਸਾਰੇ ਦੂਰ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਆ, ਗੁਰ ਭਰਮ ਚੁਕਾਏ ਅਕਥ ਕਹਾਏ। ਗੁਰੂ ਮਨੁੱਖ ਦੇ ਜੀਵਨ ਦੇ ਵਿੱਚੋਂ ਜਦੋਂ ਭਰਮ ਨੂੰ ਦੂਰ ਕਰ ਦਿੰਦਾ ਹੈ, ਉਹੀ ਮਨੁੱਖ ਨਾਮ ਨਾਲ ਜੁੜਦਾ ਹੈ, ਬੰਦਗੀ ਨਾਲ ਜੁੜਦਾ ਹੈ, ਪ੍ਰਭੂ ਨਾਲ ਜੁੜਦਾ ਹੈ। ਗੁਰ ਭਰਮ ਚੁਕਾਏ ਅਕਥ ਕਹਾਏ, ਸੱਚ ਮੈਂ ਸੱਚ ਸਮਾਣਾ। ਫਿਰ ਉਹ ਸੱਚ ਦੇ ਵਿੱਚ ਸਮਾ ਜਾਂਦਾ ਹੈ। ਆਪ ਉਪਾਏ ਆਪ ਸਮਾਏ, ਹੁਕਮੀ ਹੁਕਮ ਪਛਾਣਾ। ਉਹ ਮਨੁੱਖ ਰਜਾ ਦੇ ਮਾਲਕ ਪ੍ਰਭੂ ਦੇ ਹੁਕਮ ਨੂੰ ਪਹਿਚਾਣ ਲੈਂਦਾ ਹੈ, ਸਮਝ ਲੈਂਦਾ ਹੈ, ਪ੍ਰਭੂ ਹੀ ਪੈਦਾ ਕਰਦਾ ਹੈ ਤੇ ਪ੍ਰਭੂ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਉਹਦੇ ਹੁਕਮ ਨੂੰ ਸਮਝ ਲੈਂਦਾ ਹੈ, ਉਹਦੀ ਰਜਾ ਨੂੰ ਸਮਝ ਲੈਂਦਾ ਹੈ। ਜੋ ਉਹਦਾ ਹੁਕਮ ਹੈ ਉਹਨੂੰ ਸੱਤ ਕਰਕੇ ਮੰਨਦਾ ਹੈ। ਸਾਹਿਬ ਕਹਿੰਦੇ ਸਮਰਪਣ ਕਰਦਾ ਹੈ, ਉਹ ਹੁਕਮ ਨੂੰ ਸਮਝ ਕੇ ਚੱਲਦਾ ਹੈ। ਆਪ ਉਪਾਏ ਆਪ ਸਮਾਏ, ਹੁਕਮੀ ਹੁਕਮ ਪਛਾਣਾ। ਜਿਹੜੇ ਅੰਦਰੋਂ ਪਵਿੱਤਰ ਹੋ ਜਾਂਦੇ ਨੇ, ਫਿਰ ਉਹ ਗੁਰੂ ਦੇ ਹੁਕਮ ਨੂੰ ਸਮਝਦੇ ਨੇ, ਫਿਰ ਉਹ ਗੁਰੂ ਦੇ ਇੱਕ ਇੱਕ ਉਪਦੇਸ਼ ਨੂੰ ਸਮਝਦੇ ਨੇ, ਫਿਰ ਉਹ ਗੁਰੂ ਦੀ ਰਜਾ ਵਿੱਚ, ਗੁਰੂ ਦੇ ਹੁਕਮ ਦੇ ਵਿੱਚ ਹੀ ਚੱਲ ਕੇ ਜੀਵਨ ਨੂੰ ਬਸਰ ਤੇ ਬਤੀਤ ਕਰਦੇ ਨੇ। ਗੁਰੂ ਨਾਲ ਜੁੜੀਏ, ਨਾਮ ਬਾਣੀ ਨਾਲ ਜੁੜੀਏ, ਪਰ ਉਸ ਤੋਂ ਪਹਿਲਾਂ ਸੰਘਰਸ਼ ਕਰੀਏ ਜੁੜਨ ਦਾ।
ਨਾਮ ਨਾਲ, ਬੰਦਗੀ ਨਾਲ ਜੁੜਨ ਦਾ ਸੰਘਰਸ਼ ਕਰੀਏ, ਨੇਮ ਦੇ ਪੱਕੇ ਹੋਈਏ, ਅਭਿਆਸ ਦੇ ਪੱਕੇ ਹੋਈਏ ਅਸੀਂ, ਫਿਰ ਸਾਡੇ ਜੀਵਨ 'ਚ ਨਾਮ ਵੀ ਪੱਕਾ ਹੋਏਗਾ, ਗੁਰਸਿੱਖੀ ਵਾਲਾ ਜੀਵਨ ਵੀ ਪੱਕਾ ਹੋਏਗਾ। ਸੋ ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਖਿਮਾ।